ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਿਲਰਾਜ ਸਿੰਘ 'ਦਰਦੀ, ਡੇਲੀ ਟਾਈਮ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਡੇਲੀ ਟਾਈਮ ਨਿਊਜ਼ ਨੇ ਇੱਕ ਵੱਖਰਾ ਹੀ ਕੰਮ ਸ਼ੁਰੂ ਕੀਤਾ ਹੈ, ਜਿਸ ਕੰਮ ਵਿੱਚ ਅਸੀਂ ਸਾਹਿਤ ਨਾਲ ਜੁੜੇ ਸਾਹਿਤਕਾਰਾਂ ਅਤੇ ਲਿਖਾਰੀਆਂ ਨਾਲ ਤੁਹਾਨੂੰ ਰੂਬਰੂ ਕਰਾਉਣਾ। ਅੱਜ ਅਸੀਂ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਕੋਲ ਪਹੁੰਚੇ ਹੋਏ ਹਾਂ ਜੀ ਅੰਮ੍ਰਿਤਸਰ ਵਿੱਚ, ਜਿਨ੍ਹਾਂ ਦਾ ਸ਼ੁਭ ਨਾਮ ਹੈ ਸੁਰਿੰਦਰ ਸਿੰਘ ਜੀ 'ਚੋਹਕਾ, ਜਿਨ੍ਹਾਂ ਨੂੰ ਆਮ ਤੌਰ ਤੇ ਸਾਹਿਤ ਸਭਾ ਬਾਬਾ ਕਾਲਾ ਸਾਹਿਬ ਵਿੱਚ ਵਿਚਰਦਿਆਂ ਵੀ ਕਾਫੀ ਵਾਰ ਦੇਖਿਆ ਗਿਆ ਸੀ। ਤੇ ਆਓ ਅੱਜ ਅਸੀਂ ਉਹਨਾਂ ਨਾਲ ਤੁਹਾਡੀ ਇਸ ਹਫਤੇ ਵਿੱਚ ਮੁਲਾਕਾਤ ਕਰਾ ਰਹੇ ਹਾਂ। ਸਤਿ ਸ਼੍ਰੀ ਅਕਾਲ 'ਚੋਹਕਾ ਸਾਹਿਬ ਜੀ।
ਸਤਿ ਸ਼੍ਰੀ ਅਕਾਲ। ਡੇਲੀ ਟਾਈਮ ਨਿਊਜ਼ ਚੈਨਲ ਅਤੇ ਦਿਲਰਾਜ ਦਰਦੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
'ਚੋਹਕਾ ਸਾਹਿਬ ਜੀ, ਥੋੜਾ ਤੁਸੀਂ ਕਿੱਦਾਂ ਦੇ ਅੱਜ ਲੱਗ ਰਹੇ? ਅੱਗੇ ਤੁਹਾਡਾ ਬਹੁਤ ਖੁਸ਼ ਦਿਲ ਜਿਹੇ ਹੁੰਦੇ ਹੋ, ਅੱਜ ਤੁਸੀਂ ਥੋੜਾ ਉਦਾਸੀ ਉਦਾਸੀ ਚਿਹਰੇ ਨੱਚ ਰਹੇ ਜਿਵੇਂ ਤੁਹਾਡੇ।
ਨਹੀਂ ਜੀ, ਜਿੱਦਾਂ ਦਾ ਮਾਹੌਲ ਹੋਵੇ ਨਾ, ਜਦੋਂ ਕੋਈ ਹਸਮੁਖ ਦਾ ਮਾਹੌਲ ਹੋਵੇ ਉਦੋਂ ਹਸਮੁਖ ਮੈਂ ਬਣ ਜੀਦਾ, ਤੇ ਜਦੋਂ ਹੁਣ ਮੈਂ ਇਹ ਗੰਭੀਰ ਗੱਲ ਹੈ, ਇੰਟਰਵਿਊ ਤੁਸੀਂ ਕਰ ਰਹੇ ਹੋ, ਉੱਥੇ ਥੋੜ੍ਹੇ ਗੰਭੀਰ ਹੋ ਹੋਈ ਜਾਂਦਾ। ਉਦਾਸ ਨਹੀਂ, ਮੈਂ ਗੰਭੀਰ ਹੋ ਸਕਦਾ।
ਅੱਛਾ ਅੱਛਾ, ਵੈ ਕਿ ਗੰਭੀਰ ਹੋ ਸਕਦੇ ਹੋ, ਉਦਾਸ ਨਹੀਂ ਹੈਗੀ ਕੋਈ। ਚਲੋ ਅਸੀਂ ਇਹ ਗੱਲ ਸ਼ੁਰੂ ਕਰਦੇ ਹਾਂ। ਤੁਸੀਂ ਤੁਹਾਡਾ ਜਿਹੜਾ ਇਹ ਜਦੋਂ ਤੁਹਾਨੂੰ ਇਸ ਕਲਮ ਨਾਲ ਇਸ਼ਕ ਹੋਇਆ, ਉਦੋਂ ਤੁਹਾਡੀ ਉਮਰ ਦਾ ਲਿਹਾਜ਼ ਕੀ ਸੀ? ਉਸ ਸਮੇਂ ਤੁਹਾਡੀ ਕਿੰਨੀ ਉਮਰ ਸੀ ਜਦੋਂ ਤੁਹਾਨੂੰ ਲੱਗ ਗਿਆ ਕਿ ਮੈਨੂੰ ਆਪਣੀ ਕਲਮ ਨਾਲ ਬਹੁਤ ਪਿਆਰ ਹੋ ਗਿਆ?
ਵੈਸੇ ਤਾਂ ਜੇ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਮੈਂ ਪਹਿਲੀ ਕਵਿਤਾ ਲਿਖੀ ਦਸਵੀਂ ਕਲਾਸ ਦੇ ਵਿੱਚ, ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਕੂਲ ਦੇ ਵਿੱਚ ਹੀ ਗੁਰਪੁਰਬ ਮਨਾਉਂਦੇ ਸੀ, ਔਰ ਉੱਥੇ ਮੈਂ ਪਹਿਲੀ ਸਟੇਜੀ ਰੰਗ ਦੀ ਕਵਿਤਾ ਲਿਖੀ ਤੇ ਸਟੇਜ ਤੇ ਪੇਸ਼ ਕੀਤੀ।
ਅਸੀਂ ਇੱਕ ਗੱਲ ਤੁਹਾਡੇ ਨਾਲ ਹੋਰ ਕਰੀਏ ਕਿ ਉਦੋਂ ਦਾ ਹੀ ਤੁਸੀਂ ਲਿਖਣਾ ਸ਼ੁਰੂ ਕੀਤਾ ਹੈ ਜਦੋਂ ਤੁਸੀਂ ਇੱਕ ਹੁਣ ਜੇ ਕਿਹਾ ਜੀ ਇੱਕ ਸਟੇਜੀ ਕਵਿਤਾ ਜੋ ਬੋਲੀ ਸੀ, ਉਸ ਤੋਂ ਬਾਅਦ ਫਿਰ ਤੁਹਾਡੇ ਅੰਦਰ ਇਹੋ ਜਿਹੀ ਸ਼ਾਇਰਾਨਾ ਆਮਦ ਪੈਦਾ ਹੋਣ ਲੱਗ ਪਈ ਕਿ ਤੁਸੀਂ ਲਿਖਣਾ ਅੱਗੇ ਸ਼ੁਰੂ ਕਰ ਦਿੱਤਾ?
ਅਸਲ ਦੇ ਵਿੱਚ ਜਿਹੜੀ ਬਕਾਇਦਾ ਸ਼ੁਰੂਆਤ ਹੋਈ ਉਹ ਅੱਸੀ ਸੰਨ ਦੇ ਵਿੱਚ ਅਸੀਂ ਇੱਥੇ ਪੋਲੀਟੈਕਨਿਕ ਐਡਮਿਸ਼ਨ ਲਿਆ, ਤੇ ਉਦੋਂ ਫਿਰ ਸਾਹਿਤ ਸਭਾਵਾਂ ਦੇ ਨਾਲ ਤਾਲਮੇਲ ਹੋਇਆ, ਉਦੋਂ ਤੋਂ ਮੈਂ ਬਕਾਇਦਾ ਲਿਖ ਰਿਹਾ।
ਤੁਸੀਂ ਇਹ ਵੀ ਇੱਕ ਵਾਰ ਪਤਾ ਲੱਗਾ ਸੀ ਤੁਸੀਂ ਬ- ਜੋ ਜੋਬ ਵੀ ਬਹੁਤ ਹੀ ਵਧੀਆ ਕੀਤੀ ਆ, ਉਸ ਜੋਬ ਬਾਰੇ ਕੁਛ ਜਾਣਕਾਰੀ ਦਿਓਗੇ ਜੀ?
ਹਾਂਜੀ, ਮੈਂ ਪੰਚਾਇਤੀ ਰਾਜ ਮਹਿਕਮਾ, ਜਿਨ੍ਹਾਂ ਨੂੰ ਅਕਸਰ ਲੋਕ ਬੀਡੀਓ ਦਫ਼ਤਰ ਦੇ ਨਾਂ ਨਾਲ ਜਾਣਦੇ ਆ, ਖੈਰ ਸਾਡਾ ਐਕਸੀਅਨ ਸਾਈਟ ਤੇ ਵੀ ਤਾਲੁਕ ਹੁੰਦਾ, ਤੇ ਉਹਦੇ 'ਚ ਨੌਕਰੀ ਕੀਤੀ। ਵਧੀਆ ਆ ਵੀ ਆਪਣੀ ਜਿਹੜੀ ਆਪਣੇ ਆਪ ਨੂੰ ਸੰਤੁਸ਼ਟ ਰੱਖਿਆ, ਆਪਣੀ ਜੋ ਸੋਚ ਆ ਉੱਤੇ ਪਹਿਰਾ ਦਿੱਤਾ, ਤੇ ਜਿੱਦਾਂ ਲੋਕੀ ਕਰਦੇ ਆ ਬਹੁਤੀ ਲਾਲਚ ਵਾਲੀ ਗੱਲ, ਉਹ ਗੱਲ ਹੈ ਨਹੀਂ ਸੀ ਸਾਡੇ 'ਚ, ਤੇ ਵਧੀਆ ਕੀਤਾ, ਰਿਟਾਇਰ ਹੋ ਗਿਆ।
ਨਾਲ ਚੱਲਦਿਆਂ ਚੱਲਦਿਆਂ ਤੁਸੀਂ ਕਿਤਾਬਾਂ ਨੂੰ ਵੀ ਰੂਪ ਦਿੱਤਾ ਹੋਊਗਾ, ਕਿੰਨੀਆਂ ਕਿਤਾਬਾਂ ਨੂੰ ਤੁਸੀਂ ਆਪਣੀ ਕਲਮ ਨਾਲ ਪਰੋਇਆ ਹੈ?
ਮੇਰੀਆਂ ਜੀ ਦੋ ਕਿਤਾਬਾਂ ਛਪ ਚੁੱਕੀਆਂ ਗਜ਼ਲ ਦੀਆਂ। ਬਿਨ ਸਰਨਾਮਿਓਂ ਘਰ ਮੇਰੀ ਪਹਿਲੀ ਕਿਤਾਬ ਸੀ, ਦੂਜੀ ਕਿਤਾਬ ਇਹ ਮਨ ਬਹੁਤ ਬੇਚੈਨ, ਉਹ ਵੀ ਛਪ ਚੁੱਕੀ ਆ। ਹੁਣ ਤੀਸਰੀ ਕਿਤਾਬ ਜਿਹੜੀ ਆ ਉਹ ਛੋਟੀਆਂ ਨਜ਼ਮਾਂ ਦੀ ਕਿਤਾਬ ਆ, ਅਜੇ ਉਹਦਾ ਨਾਂ ਨਹੀਂ ਰੱਖਿਆ, ਤੇ ਉਹ ਛਪ ਜਾਣੀ ਹੈ ਥੋੜ੍ਹੀ।
ਜੇ ਅੱਜ ਪਰਿਵਾਰ ਦੀ ਵੀ ਵਿੱਚ ਇਹ ਗੱਲ ਕਰੀਏ ਕਿ ਪਰਿਵਾਰ ਵਿੱਚੋਂ ਕਿਸੇ ਨੇ ਥੋੜ੍ਹੀ ਬਹੁਤੀ ਤੁਹਾਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਵੇਂ ਕਿ ਆਪਾਂ ਕਹਿ ਦਈਏ ਵੀ ਕਿਸੇ ਨੂੰ ਸ਼ਾਇਰੀ ਚੰਗੀ ਨਹੀਂ ਲੱਗਦੀ। ਮੈਂ ਆਪਣੀ ਤੁਹਾਨੂੰ ਗੱਲ ਦੱਸ ਦਿੰਦਾ ਵਾਂ, ਜਦੋਂ ਮੈਂ ਕਵਿਤਾ ਲਿਖਦਾ ਹੁੰਦਾ ਸੀ ਜਾਂ ਕਿਤੇ ਲਿਖਿਆ ਕਰਨਾ, ਡੈਡੀ ਹੋਣੀ ਕਹਿੰਦੇ ਹੁੰਦੇ ਸੀ ਵੀ ਤੂੰ ਇਹਨਾਂ ਤੈਨੂੰ ਕੀ ਦੇਣਾ ਹੈ, ਇਹਨਾਂ ਨੇ ਕੁਛ ਨਹੀਂ ਦੇਣਾ, ਵੀ ਤੂੰ ਨੌਕਰੀ ਬਾਰੇ ਸੋਚ ਪਹਿਲਾਂ। ਤੇ ਉਦੋਂ ਉਹ ਗੱਲਾਂ ਅਲੱਗ ਚੀਜ਼ ਸੀ ਕਿ ਸ਼ਾਇਦ ਜੋ ਮੇਰੇ ਨਾਲ ਹੋਇਆ ਉਹ ਤੁਹਾਡੇ ਨਾਲ ਵੀ ਇੱਦਾਂ ਦੀ ਸ਼ਾਇਦ ਕੋਈ ਗੱਲ ਹੋਈ ਹੋਵੇਗੀ।
ਅਹ ਦਰਦੀ ਸਾਹਿਬ, ਜਿਹੜੇ ਤੁਸੀਂ ਸ਼ਬਦ ਸ਼ਬਦ ਵਰਤੇ ਆ ਨਾ, ਇਹਨਾਂ ਨੇ ਤੈਨੂੰ ਕੀ ਦੇਣਾ, ਤੁਹਾਡੇ ਡੈਡੀ ਨੇ ਵਰਤੇ ਸੀ, ਉਹ ਅੱਜ ਸ਼- ਸ਼ਬਦ ਜਿਹੜੇ ਆ ਨਾ ਅਹ ਮੇਰੀ ਪਤਨੀ ਵਰਤ ਰਹੀ ਆ। ਮੇਰੇ ਮੈਂ ਪਿਤਾ ਜੀ ਤੇ ਖੈਰ ਮਰ- ਸਵਰਗਵਾਸ ਹੋ ਗਏ ਆ, ਉਹ ਕਹਿੰਦੇ ਹੁੰਦੇ ਸੀ ਵੀ ਮੈਨੂੰ ਬੜੀ ਖੁਸ਼ੀ ਆ, ਅੱਜ ਮੇਰਾ ਪੁੱਤ ਕਵੀ ਬਣ ਗਿਆ।
ਤੁਹਾਡੇ ਜਿਹੜੇ ਬੱਚੇ ਆ, ਤੇ ਉਹਨਾਂ ਨੇ ਕਦੀ ਆਖਿਆ ਵੀ ਸਾਡੇ ਡੈਡੀ ਜੀ ਦਾ ਅੱਜ ਬਹੁਤ ਨਾਮ ਆ ਜਾਂ ਕਿੱਦਾਂ ਕਿਵੇਂ?
ਅਹ ਮੇਰੇ ਬੇਟੇ ਨੂੰ ਕੋਈ ਇੰਟਰਸਟ ਨਹੀਂ, ਔਰ ਬੇਟੀ ਮੇਰੀ ਆਸਟ੍ਰੇਲੀਆ ਚ ਐ, ਉਹਨੂੰ ਚੰਗਾ ਲੱਗਦਾ ਵੀ ਮੈਂ- ਮੇਰੇ ਡੈਡੀ ਕਵੀ ਆ, ਔਰ ਉਸ ਨੇ ਵੀ ਕੁਛ ਕਵਿਤਾਵਾਂ ਲਿਖੀਆਂ, ਮੇਰੇ ਤੋਂ ਸੋਧ ਸੁਧਾਈ ਕਰਨ ਤੋਂ ਬਾਅਦ ਉਹਨੇ ਆਪ- ਆਪਣੇ ਕਾਲਜਾਂ ਦੀਆਂ ਸਟੇਜਾਂ ਤੇ ਬੋਲਿਆ, ਉਹਨੂੰ ਹੈਗਾ।
ਤੁਸੀਂ ਕਿਹੜੀ ਕਿਹੜੀ ਸਾਹਿਤ ਸਭਾ ਨਾਲ ਇਸ ਟਾਈਮ ਤੇ ਆਪਣਾ ਸੇਵਾ ਕਰ ਰਹੇ ਹੋ, ਕਿਹੜੀ ਕਿਹੜੀ ਸਾਹਿਤ ਸਭਾ ਨਾਲ ਤੁਸੀਂ ਜੁੜੇ ਹੋ, ਉਹਨਾਂ ਚੀਜ਼ਾਂ ਬਾਰੇ ਥੋੜ੍ਹਾ ਦੱਸਿਆ ਜਾਵੇ।
ਮੈਂ ਬੇਸਿਕਲੀ ਤੇ ਜੀ ਸਾਹਿਤ ਸਭਾ, ਪੰਜਾਬੀ ਸਾਹਿਤ ਸਭਾ ਅਹ ਆਪਣਾ ਚੁਗਾ- ਅਹ ਚੁਗਾਵਾਂ, ਉਹਦੇ ਨਾਲ ਜੁੜਿਆ ਮੈਂ, ਮੀਤ ਪ੍ਰਧਾਨ ਉਹਦਾ। ਉਸ ਤੋਂ ਪਹਿਲਾਂ ਅ, ਬ- ਸਾਹਿਤ ਸਭਾ ਬਾਬਾ ਕਾਲਾ ਜਾਂ ਸ਼ਹਿਰ ਦੀਆਂ ਹੈਗੀਆਂ ਨੇ ਦੋ ਤਿੰਨ ਸਭਾਵਾਂ, ਉਹਨਾਂ ਦੇ ਵਿੱਚ ਜਾਂਦਾ ਆਉਂਦਾ ਰਿਹਾ।
ਜਿਹੜੀ ਆ ਤੁਹਾਡੀ ਇੱਕ ਸਾਹਮਣੇ ਕਿਤਾਬ ਪਈ ਆ, ਇਹ ਮਨ ਬਹੁਤ ਬੇਚੈਨ, ਇਹਦੇ ਵਿੱਚ ਤੁਸੀਂ ਕੀ ਕੀ ਵਿਸ਼ਾ ਲਿਆ ਸੀ?
ਅ, ਮੈਂ ਤੁਹਾਨੂੰ ਦੱਸਾਂ ਜੀ, ਮੈਂ ਬੇਸਿਕਲੀ ਜਿਹੜੀ ਮੇਰੀ ਸ਼ਾਇਰੀ ਆ ਖਾ ਇਸ ਕਿਤਾਬ 'ਚ ਖਾਸ ਕਰਕੇ, ਉਹ ਹੈਗੀ ਆ ਬਾਗੀ ਸੁਰਾਂ ਦੀ ਸ਼ਾਇਰੀ। ਮੈਂ ਕਿਸਾਨੀ ਸੰਘਰਸ਼ ਬਾਰੇ ਵੀ ਲਿਖਿਆ, ਇਹ ਕਿਤਾਬ ਸ- ਇਸ ਕਿਸਾਨੀ ਸੰਘਰਸ਼ ਨੂੰ ਹੀ ਅ, ਸਮਰਪਿਤ ਆ, ਤੇ ਟੁੱਟਦੇ ਰਹੇ ਤਿੜਕ ਰਹੇ ਰਿਸ਼ਤਿਆਂ ਦੀ ਗੱਲ ਵੀ ਇਹਦੇ 'ਚ ਹੈਗੀ ਆ, ਕੁਛ ਇੱਕ ਪਿਆਰ ਮੁਹੱਬਤ ਦੀ ਗੱਲ ਵੀ ਹੈਗੀ ਆ। ਹਾਂ, ਇਹ
ਉਹਦੇ ਵਿੱਚੋਂ ਸਾਨੂੰ ਇੱਕ ਤੁਸੀਂ ਕਵਿਤਾ ਸੁਣਾ ਸਕਦੇ ਹੋ ਜਿਹੜੀ ਆਪਾਂ ਇਹ ਮਨ ਬਹੁਤ ਬੇਚੈਨ ਹੈ, ਕੋਈ ਵਧੀਆ ਜੀ?
ਖੈਰ ਸ਼ਾਇਰ ਨੂੰ ਤਾਂ ਸਾਰੀਆਂ ਵਧੀਆ ਲੱਗਦੀਆਂ।
ਮਾਵਾਂ ਨੂੰ ਪੁੱਤਰ ਸਾਰੇ ਪਿਆਰੇ ਹੁੰਦੇ ਜੀ।
ਹਾਂਜੀ, ਅ, ਤੁਹਾਨੂੰ ਦੋ ਸ਼ੇਰ ਜਿਹੜਾ ਮੇਰੇ ਅਸਲੀ ਸ਼ਾਇਰੀ ਦਾ ਰੰਗ ਆ ਉਹਦੇ ਉਹਦੇ 'ਚ ਪੇਸ਼ ਕਰ ਰਿਹਾ। ਜ਼ਿੰਦਗੀ ਕਦੇ ਤਾਂ ਸੂਲਾਂ ਦੀ ਹੈ ਸੇਜ ਜਿਹੀ, ਮਹਿਕਾਂ ਨਾਲ ਹੈ ਫਿਰ ਵੀ ਇਹ ਲਬਰੇਜ਼ ਜਿਹੀ। ਕਦੇ ਜ਼ਿੰਦਗੀ ਕਲ ਕਲ ਕਰਦੇ ਝਰਨੇ ਵਰਗੀ, ਦੂਜੇ ਪਲ ਹੀ ਲੱਗਦੀ ਥਲ ਦੀ ਸੇਜ ਜਿਹੀ।
ਕਿਤੇ ਜਦੋਂ ਤੁਸੀਂ ਸਾਹਿਤ ਸਭਾਵਾਂ ਵਿੱਚ ਜਾਂਦੇ ਹੋ, ਕਿਤੇ ਇਹੋ ਜਿਹਾ ਮਾਨ ਸਨਮਾਨ ਤੁਹਾਨੂੰ ਮਿਲਿਆ ਹੋਵੇ ਜਿਹਦੇ ਵਿੱਚ ਤੁਸੀਂ ਬੜਾ ਵਧੀਆ ਮਹਿਸੂਸ ਕੀਤਾ ਹੋਵੇ, ਅੱਜ ਸ਼ਾਇਦ ਮੇਰੀ ਜਿਹੜੀ ਕਿਤਾਬ ਆ ਉਹਨੇ ਮੇਰਾ ਮੁੱਲ ਮੋੜ ਦਿੱਤਾ ਹੋਵੇ, ਕਿੱਥੋਂ ਕਿੱਥੋਂ ਤੁਹਾਨੂੰ ਮਾਨ ਸਨਮਾਨ ਮਿਲੇ ਹੋਏ ਨੇ?
ਤੁਹਾਨੂੰ ਮਾਣ ਸਨਮਾਨ ਦੀ ਗੱਲ ਦੱਸੀ ਜੀ, ਪੰਜਾਬੀ ਸਾਹਿਤ ਸਭਾ ਆਪਣਾ ਚੁਗਾਵਾਂ, ਉਦੋਂ ਮੈਂ ਇਹਨਾਂ ਦੇ ਨਾਲ ਬਕਾਇਦਾ ਮੈਂਬਰ ਜਾਂ ਅਹੁਦੇਦਾਰ ਨਹੀਂ ਸੀ ਬਣਿਆ। ਮੈਨੂੰ ਫੋਨ ਆਇਆ ਧਰਵਿੰਦਰ ਔਲਖ ਦਾ ਵੀ 'ਚੋਹਕਾ ਸਾਹਿਬ ਇੰਨੀ ਤਰੀਕ ਨੂੰ ਫੰਕਸ਼ਨ ਹੋਣਾ, ਤੁਹਾਨੂੰ ਸਨਮਾਨਿਤ ਕਰ ਰਹੇ ਹਾਂ। ਸੱਚ ਜਾਣਿਓ, ਮੈਂ ਉਹਨੂੰ ਕਿਹਾ, ਵੀਰੇ ਮੈਂ ਅਜੇ ਸਨਮਾਨ ਦੇ ਯੋਗ ਨਹੀਂ ਹੋਇਆ, ਵੀ ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ ਜੀ ਕਰਨਾ। ਇੱਕ ਸਨਮਾਨ ਉੱਥੇ ਮਿਲਿਆ ਤੇ ਇੱਕ ਸਨਮਾਨ ਘਈ ਸਾਹਿਬ ਕੈਨੇਡਾ ਤੋਂ ਆਉਂਦੇ ਨੇ, ਉਹ ਕਰਦੇ ਨੇ। ਇੱਕ ਸਨਮਾਨ ਥੋੜ੍ਹਾ ਚਿਰ ਹੀ ਹੋਇਆ, ਦੋ ਮਹੀਨਿਆਂ ਦੀ ਗੱਲ।
'ਚੋਹਕਾ ਸਾਹਿਬ ਜੀ, ਆਪਾਂ ਆਪਾਂ ਮੰਨ ਲਈਏ ਜਾਂ ਕੋਈ ਵੀ ਲਿਖਾਰੀ ਆਪਣੀ ਲਿਖਤ ਰਾਹੀਂ ਕਿਸੇ ਨੂੰ ਕੁਝ ਸਮਝਾਉਣ ਦੀ ਗੱਲ ਕਰਦਾ ਹੈ, ਤੇ ਤੁਸੀਂ ਕਿਸ ਚੀਜ਼ ਨੂੰ ਪਹਿਲ ਦਿੰਦੇ ਦੇ ਵਿੱਚ, ਕਿਉਂਕਿ ਲਿਖਾਰੀ ਹੁੰਦਾ ਵਾ ਉਹਨੇ ਵਾਤਾਵਰਨ ਤੋਂ ਲੈ ਕੇ ਹਰ ਇੱਕ ਚੀਜ਼ ਨੂੰ ਲੈ ਕੇ ਉਹ ਆਪਣੀ ਲਿਖਤ ਵਿੱਚ ਪਰੋਂਦਾ ਹੈ, ਤੇ ਤੁਸੀਂ ਕਿਸ ਤਰੀਕੇ ਦੀ ਉਹ ਗਜ਼ਲ ਕੋਈ ਸਾਨੂੰ ਇੱਦਾਂ ਦੀ ਸੁਣਾਓ ਜਿਹੜੀ ਤੁਹਾਨੂੰ ਵਧੀਆ ਲੱਗੇ।
ਦਰਦੀ ਸਾਹਿਬ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਬਾਗੀ ਸੁਰਾਂ ਦਾ ਸ਼ਾਇਰ ਹਾਂ, ਔਰ ਇੱਕ ਹੋਰ ਗੱਲ ਮੈਂ ਆਪਣੀ ਖਾਸੀਅਤ ਉਹ 'ਚ ਇਹ ਮੰਨਦਾ ਕਿ ਮੈਂ ਆਸ਼ਾਵਾਦੀ ਸ਼ਾਇਰ ਹਾਂ। ਜ਼ਿੰਦਗੀ 'ਚ ਬਹੁਤ ਨਿਰਾਸ਼ਾ, ਬੜਾ ਕੁਛ ਹੈ, ਪਰ ਆਸ ਦਾ ਪੱਲਾ ਫਿਰ ਵੀ ਨਹੀਂ ਛੱਡਣਾ। ਕੁਝ ਇਸ ਤਰ੍ਹਾਂ ਦੇ ਕੁਛ ਸ਼ੇਰ ਤੁਹਾਨੂੰ ਸੁਣਾ ਦਿੰਦਾ। ਦਰਿਆ ਨੂੰ ਭਰ ਜਾਣ ਦੀ ਤੂੰ ਆਸ ਕਰ, ਡੁੱਬ ਕੇ ਨਾ ਮਰ ਜਾਣ ਦੀ ਤੂੰ ਆਸ ਕਰ। ਵਾਵਾਂ ਵਿੱਚ ਜੇਕਰ ਮਲਾਈ ਜ਼ਹਿਰ ਹੈ, ਜ਼ਹਿਰ ਹੁਣ ਜਰ ਜਾਣ ਦੀ ਤੂੰ ਆਸ ਕਰ। ਪਹਿਨੀ ਤੂੰ ਕੁਰਬਾਨ ਜੇ ਦਸ਼ਮੇਸ਼ ਦੀ, ਪਾਪ ਦੇ ਮਰ ਜਾਣ ਦੀ ਤੂੰ ਆਸ ਕਰ। ਜਿਸਨੇ ਚੁੱਕ ਕੇ ਮਾਰੀਆਂ ਨੇ ਠੋਕਰਾਂ, ਉਸ ਨੂੰ ਖੁਦ ਠੁਕਰਾਣ ਦੀ ਤੂੰ ਆਸ ਕਰ।
ਬਹੁਤ ਵਧੀਆ, ਜਿਵੇਂ ਤੁਸੀਂ ਇਹ ਗੱਲ ਕਵਿਤਾ ਸੁਣਾਈ ਹੈ, ਬਹੁਤ ਹੀ ਵਧੀਆ ਹੈ। ਅੱਛਾ 'ਚੋਹਕਾ ਸਾਹਿਬ ਜੀ, ਇੱਕ ਸਵਾਲ ਹੋਰ। ਕਈ ਅੱਜ ਕੱਲ੍ਹ ਜਿਹੜੇ ਨਵੇਂ ਸ਼ਾਇਰ ਆ, ਉਹ ਕਵਿਤਾ ਲਿਖ ਕੇ ਉੱਤੇ ਗਜ਼ਲ ਲਿਖ ਦਿੰਦੇ ਨੇ। ਅਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਵੇਖਦਾ ਹਾਂ, ਉਸ ਨੂੰ ਤੁਸੀਂ ਕਿਸ ਹਿਸਾਬ ਨਾਲ ਸਮਝਦੇ ਹੋ ਵੀ ਉਹ ਗਜ਼ਲ ਨਹੀਂ, ਇਹ ਕਵਿਤਾ ਹੋਣੀ ਚਾਹੀਦੀ ਸੀ, ਇਸ ਦਾ ਇਹਨਾਂ ਗਜ਼ਲ ਲਿਖ ਕੇ ਸ਼ਾਇਦ ਕਵਿਤ ਗਜ਼ਲ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਹੋਈ ਹੈ?
ਮੈਂ ਦਰਦੀ ਸਾਹਿਬ ਤੁਹਾਨੂੰ ਇੱਥੋਂ ਆਪਣੀ ਮਿਸਾਲ ਦੇ ਕੇ ਮੈਂ ਕਹਿਣਾ ਚਾਹੁੰਦਾ। ਪਹਿਲਾਂ ਪਹਿਲਾਂ ਜਦੋਂ ਗਜ਼ਲ ਇੱਕ ਫੋਰਮੈਟ ਗਜ਼ਲ ਦਾ, ਉਸ ਦੇ ਵਿੱਚ ਗੱਲਬਾਤ ਕੀਤੀ, ਠੀਕ ਸੀ, ਖਿਆਲ ਠੀਕ ਸੀ, ਪਰ ਮੈਨੂੰ ਆਪਣੇ ਆਪ 'ਚ ਇਹ ਹੋ ਗਿਆ ਵੀ ਨਹੀਂ ਯਾਰ, ਇਹ ਗਜ਼ਲ ਦੇ ਚੌਕਟੇ 'ਚ ਫਿੱਟ ਨਹੀਂ ਹੁੰਦੀ। ਗਜ਼ਲ ਦੀ ਯਾਰ ਕਾਫੀਆ ਦੀ, ਫਿਰ ਗਜ਼ਲ ਦੀਆਂ ਬਹਿਰਾਂ ਉਹਦੇ 'ਚ ਨਹੀਂ ਹੁੰਦੀ। ਅਤੇ ਮੈਂ ਉਹ ਕਵਿਤਾ ਨਜ਼ਮਾਂ ਲਿਖ ਕੇ, ਉਹਦੇ ਹੈਡਿੰਗ ਨਜ਼ਮਾਂ ਲਿਖ ਕੇ ਜਾਂ ਕਵਿਤਾ ਲਿਖ ਕੇ ਮੈਂ ਉਹ ਛਪਾਉਣ ਵੀ ਤੁਰ ਪਿਆ ਸੀ। ਖੈਰ, ਇਸ ਤੋਂ ਬਾਅਦ ਫਿਰ ਕੀ ਹੋਇਆ ਕਿ ਥੋੜ੍ਹਾ ਬਹੁਤਾ ਜਿਹੜਾ ਗਜ਼ਲ ਦੀ ਟੈਕਨੀਕ ਆ, ਉਹਦੇ ਬਾਰੇ ਗਿਆਨ ਲਿਆ। ਵੈਸੇ ਗਜ਼ਲ ਦੀ ਚੀਜ਼ ਜਿਹੜੀ ਹੈ ਨਾ, ਗਜ਼ਲ ਦਾ ਗਿਆਨ ਸਾਗਰ ਵਰਗਾ ਡੂੰਘਾ, ਇਹ ਨਹੀਂ ਪੂਰਾ ਆਉਂਦਾ। ਮੈਂ ਖੁਦ ਕਹਿੰਦਾ ਕਿ ਮੈਨੂੰ ਅਜੇ ਵੀ ਗਜ਼ਲ ਦੀ ਤਕਨੀਕ ਬਾਰੇ ਓਨਾ ਨਹੀਂ ਪਤਾ। ਜਿਹੜੇ ਤੁਸੀਂ ਨਵੇਂ ਸ਼ਾਇਰਾਂ ਦੀ ਗੱਲ ਕੀਤੀ, ਇਹ ਠੀਕ ਆ ਜੀ, ਉੱਪਰ ਕਾਫੀਆ ਰਦੀਫ ਹੋ ਗਏ, ਦੋ ਦੋ ਸ਼ੇਰ ਮਿਲਦੇ ਆ, ਫਿਰ ਤੀਸਰਾ ਸ਼ੇਰ ਨਹੀਂ ਮਿਲਦਾ, ਚੌਥਾ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹਨੂੰ ਗਜ਼ਲ ਕਹਿ ਦਿੱਤਾ ਜਾਂਦਾ। ਪਰ ਅਸਲ ਵਿੱਚ ਉਹ ਗੱਲ ਤਾਂ ਹੀ ਮਿਲਦੀ ਆ ਜੇਕਰ ਬਹਿਰ ਦੇ ਵਿੱਚ ਹੋਵੇ। ਵੇਖੋ, ਨਵੇਂ ਸ਼ਾਇਰਾਂ ਨੂੰ ਮੈਂ ਇੱਕ ਇੱਕ ਮਤਲਬ ਵੀ ਤਲਖ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦਾ ਕਿ ਸਾਡੀ ਵੀ ਜਿਹੜੀ ਸ਼ੁਰੂਆਤ ਉਹ ਇਸੇ ਤਰ੍ਹਾਂ ਹੀ ਹੋਈ ਸੀ। ਗਜ਼ਲ ਨੂੰ ਗਜ਼ਲ ਮੰਨ ਲਿਆ ਗਿਆ ਤੇ ਹੌਲੀ ਹੌਲੀ ਫਿਰ ਉਹ ਕੋਈ ਨਹੀਂ ਆ ਜਾਣਗੇ। ਵੈਸੇ ਇਹ ਕਰਨਾ ਨਹੀਂ ਚਾਹੀਦਾ।
ਤੁਹਾਡੀਆਂ ਦੋ ਕਿਤਾਬਾਂ ਆ ਚੁੱਕੀਆਂ ਨੇ, ਕੋਈ ਤੀਸਰੀ ਦੀ ਪਲਾਨਿੰਗ ਹੈਗੀ ਹੈ ਕਿ ਕਿਤਾਬ ਕਰਾਉਣ ਦੀ?
ਦਰਦੀ ਸਾਹਿਬ, ਮੇਰੀ ਤੀਸਰੀ ਕਿਤਾਬ ਮੁਕੰਮਲ ਹੈ, ਉਹਨੂੰ ਸਿਰਫ ਕਿਸੇ ਨੂੰ ਦਿਖਾ ਕੇ, ਉਹਦੇ ਬਾਰੇ ਲਿਖਾ ਕੇ ਤੇ ਛਾਪਣੇ ਦੀ ਦੇਰ ਆ। ਹਾਂ, ਤੇ ਜੇ ਕਹੋ ਜੇ ਕਹੋ ਤੇ ਉਹਦੇ ਚੋਂ ਛੋਟੀਆਂ ਨਜ਼ਮਾਂ ਨੇ ਮੇਰੀਆਂ, ਮੈਂ ਬਹੁਤ ਪਹਿਲਾਂ ਦੇ ਲਿਖੀਆਂ ਸੀ, ਕੁਛ ਕੁਛ ਹੁਣ ਮਿਲਾ ਕੇ, ਤੇ ਜੇ ਕਹੋ ਤਾਂ ਸੁਣਾ ਦਾਂ।
ਇੱਕ ਛੋਟਾ ਜਿਹਾ ਸਵਾਲ, ਉਸ ਤੋਂ ਬਾਅਦ ਅਸੀਂ ਆਪਣਾ ਇੱਥੇ ਹੀ ਪ੍ਰੋਗਰਾਮ ਖਤਮ ਕਰਦੇ ਹਾਂ। ਆਪਾਂ ਦੋ ਕਿਤਾਬਾਂ ਛਪਾਈਆਂ ਜੀ, ਕੀ ਸਾਨੂੰ ਇਹਦੇ ਵਿੱਚ ਕੁਛ ਕੁਝ ਫਾਇਦਾ ਹੁੰਦਾ ਵਾ? ਕਿਉਂਕਿ ਕਿਤਾਬਾਂ ਅੱਜ ਕੱਲ੍ਹ ਆਪਾਂ ਜੇ ਵੇਖੀਏ ਤੇ ਕਿਤਾਬ ਸ਼ਾਇਰਾਂ ਦੀ ਬਹੁਤ ਘੱਟ ਵਿਕਰੀ ਹੁੰਦੀ ਆ। ਇਹਦੇ ਵਿੱਚ ਤੁਹਾਨੂੰ ਆਪਣੇ ਨਾਮ ਦਾ ਫਾਇਦਾ ਲੱਗਦਾ ਜਾਂ ਸਾਡੀ ਕੋਈ ਕਮਾਈ ਵੀ ਹੈਗੀ ਇਹਦੇ ਵਿੱਚ?
ਪਹਿਲੀ ਗੱਲ ਤਾਂ ਇਹ ਹੈ ਜੀ ਵੀ ਜੇ ਕਿਤਾਬ ਛਪਾਉਂਦੇ ਆ, ਉਹ ਤਾਂ ਆਪਣੇ ਆਪ ਨੂੰ ਇੱਕ ਫਾਇਦਾ, ਇੱਕ ਸੰਤੁਸ਼ਟੀ ਉਹਦੀ ਵੀ ਮੇਰੀ ਕਿਤਾਬ ਆ। ਉਦਾਸ ਸਾਹਿਬ ਕਹਿੰਦੇ ਸੀ ਵੀ ਕਵੀ ਉਹ ਕਵੀ ਨਹੀਂ ਤਦ ਤੱਕ ਜਿਹੜਾ ਕਿਤਾਬ ਨਹੀਂ ਛਪਾਉਂਦਾ। ਕਿਤਾਬ ਛਾਪ ਕੇ ਤੁਸੀਂ ਕਹਿ ਸਕਦੇ। ਬਾਕੀ ਮੈਂ ਤੁਹਾਡੀ ਫਾਇਦੇ ਵਾਲੀ ਗੱਲ ਜਿਹੜੀ ਉਹ ਮੈਂ ਸਮਝ ਗਿਆ, ਆਰਥਿਕ ਫਾਇਦੇ ਵਾਲੀ ਤੁਸੀਂ ਗੱਲ ਕਰਦੇ ਹੋ। ਇਹ ਭਾਜੀ ਆਪੇ ਹੀ ਛਾਪੀ ਦੀ, ਆਪੇ ਖਰਚਾ ਕਰੀਦਾ ਤੇ ਆਪੇ ਹੀ ਪੈਸਾ ਖਰਚ ਕੇ ਤੇ ਉਹਦਾ ਸਮਾਗਮ ਕਰੀਦਾ। ਇਹ ਪੰਜਾਬੀ ਦੇ ਵਿੱਚ ਅਜੇ ਪਿਰਤ ਪਈ ਨਹੀਂ ਕਿਤਾਬ ਖਰੀਦ ਕੇ ਪੜ੍ਹਨ ਦੀ। ਹਾਂ,
ਆਉਣ ਵਾਲੇ ਸ਼ਾਇਰਾਂ ਨੂੰ ਕੋਈ ਸੰਦੇਸ਼ ਨਵਾਂ ਦੇਣਾ ਚਾਹੁੰਦੇ ਹੋ?
ਵੇਖੋ ਜੀ, ਆਉਣ ਵਾਲੇ ਸ਼ਾਇਰ ਜਿਹੜੇ ਨਾ, ਕੁਛ ਇੱਕ ਦਿਨ 'ਚ ਹੈਗੇ ਵੀ ਨੇ, ਮੈਂ ਤਾਂ ਕਹਿੰਦਾ ਬਹੁਤ ਸੁਚੇਤ ਨੇ, ਵਧੀਆ ਵੀ ਲਿਖ ਰਹੇ ਨੇ, ਤੇ ਮੇਰਾ ਜਿਸ ਮੁਕਾਮ ਤੇ ਹੈਗਾ, ਮੇਰਾ ਕੋਈ ਉਹਨਾਂ ਨੂੰ ਸੰਦੇਸ਼ ਦੇਣ ਦਾ ਉਹ ਨਹੀਂ ਬਣਦਾ।
ਇਹ ਸਨ ਸਾਡੇ ਸਰਦਾਰ ਸੁਰਿੰਦਰ ਸਿੰਘ ਜੀ ਚੋਹਕਾ, ਜੋ ਕਿ ਅੰਮ੍ਰਿਤਸਰ ਤੋਂ ਬਹੁਤ ਹੀ ਵਧੀਆ ਸ਼ਾਇਰ, ਆਪਣੇ ਆਪ ਨੂੰ ਇੱਕ ਬਾਗੀ ਸ਼ਾਇਰ ਜਿਹੜਾ ਇਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਬਾਗੀ ਸ਼ਾਇਰ ਵਾਂ, ਤੇ ਚੜ੍ਹਦੀ ਕਲਾ ਸ਼ਾਇਰ ਵੀ ਇਹਨਾਂ ਬਾਰੇ ਸੁਣਿਆ ਜਾਂਦਾ ਕਿ ਚੜ੍ਹਦੀ ਕਲਾ ਵਾਲੇ ਸ਼ਾਇਰ ਵਾ। ਤੇ ਚੋਹਕਾ ਸਾਹਿਬ, ਤੁਹਾਨੂੰ ਮਿਲ ਕੇ ਬਹੁਤ ਹੀ ਵਧੀਆ ਲੱਗਾ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਤੁਸੀਂ ਮੇਰੇ ਵਿਹੜੇ ਆਏ ਹੋ, ਬਹੁਤ ਖੁਸ਼ੀ ਹੋਈ।
ਤੋ ਦਰਸ਼ਕੋ, ਇਹ ਸਨ ਸਰਦਾਰ ਚੋਹਕਾ ਸਾਹਿਬ। ਆਓ ਮਿਲਦੇ ਹਾਂ ਤੁਹਾਨੂੰ ਹੁਣ ਅਸੀਂ ਆਪਣੇ ਅਗਲੇ ਪ੍ਰੋਗਰਾਮ ਵਿੱਚ।